ਪ੍ਰਭੂਤਾ ਦੀ ਭੁੱਖ ਨੇ ਇਤਨਾ ਹੁਣ ਖਰਾਬਾ ਕਰਾਇਆ ਲਿਖਿਆ ਜਾ ਸਕਦਾ ਹੈ ਬੋਲਿਆ ਜਾ ਸਕਦਾ ਹੈ ਲੋਕੀ ਸ਼ੌਕ ਨਾਲ ਪੜਦੇ ਕਾਮ ਦੀ ਸੀਮਾ ਵਧੀ ਹੋਈ ਕੈਸੇ ਜੀਵਨ ਨੂੰ ਭ੍ਰਸ਼ਟ ਕਰ ਦਿੰਦੀ ਹੈ ਇਸਤਰੀ ਨੂੰ ਗਨਕਾ ਬਣਾ ਦਿੰਦੀ ਹੈ ਪੁਰਸ਼ ਨੂੰ ਬਲਾਤਕਾਰੀ ਬਣਾ ਦਿੰਦੀ ਹੈ ਅਗਰ ਇਸ ਦੇ ਤੇ ਖੁੱਲ ਕੇ ਲਿਖਿਆ ਗਿਆ ਕਿਸ ਤਰ੍ਹਾਂ ਬਣਾਉਂਦੀ ਹੈ ਤੇ ਫਿਰ ਕਹਿ ਦਿੱਤਾ ਗਿਆ ਇਹ ਸਾਹਿਤ ਅਸ਼ਲੀਲ ਹੈ ਅਸ਼ਲੀਲ ਇਸ ਦੁਤੇ ਕਲਮ ਸਿੱਖ ਜਗਤ ਦੇ ਚ ਬੁਥੇਰਿਆਂ ਨੇ ਚੁਕੀਆਂ ਨੇ ਬੁਥੇਰਿਆਂ ਨੇ ਮੈਂ ਕੱਲਈ ਆ ਜੋ ਉਸ ਕਲਮ ਦੇ ਖਿਲਾਫ ਬੋਲਿਆ ਥੋੜਾ ਲਿਖਿਆ ਔਰ ਮੈਂ ਕੱਲਈ ਜੋ ਇਹਨਾਂ ਨੇ ਆਪਣੀਆਂ ਲਿਖਤਾਂ ਦੇ ਰਾਹੀਂ ਮੈਨੂੰ ਪੰਡਿਆ ਹੈ तरह तरह ਦੇ ਇਲਜ਼ਾਮ ਲਾਏ ਲੇਕਿਨ ਦਲੀਲ ਦਾ ਕੋਈ ਜਵਾਬ ਨਹੀਂ ਗਿਆ ਦਲੀਲ ਦਾ ਕੋਈ ਜਵਾਬ ਨਹੀਂ ਹੋਰ ਚੋਂਕੇ ਦਸਮ ਗ੍ਰੰਥ ਦੇ ਵਿੱਚ ਉਹ ਬਾਣੀਆਂ ਵੀ ਨੇ ਜੋ ਅੰਮ੍ਰਿਤ ਧਿਆਰ ਕਰਨ ਲੱਗਿਆਂ ਜਪੀਆਂ ਜਾਂਦੀਆਂ ਨੇ ਪੜੀਆਂ ਜਾਂਦੀਆਂ ਨੇ ਤੋ ਕੈਨ ਨਹੀਂ ਇੱਥੇ ਇੱਥੇ ਤੱਕ ਇਹ ਬਾਣੀ ਹੈ ਗੁਰੂ ਗੋਬਿੰਦ ਸਿੰਘ ਦੀ ਬਾਕੀ ਅਸੀਂ ਨਹੀਂ ਮੰਨਦੇ ਨਹੀਂ ਮੰਨਦੇ ਇਹਨਾਂ ਦੇ ਸਾਹਮਣੇ ਜਦ ਮੈਂ ਕੁਝ ਗੁਰੂ ਗ੍ਰੰਥ ਸਾਹਿਬ ਦੀਆਂ ਪੰਕਤੀਆਂ ਰੱਖੀਆਂ ਨੇ ਬਾਬਾ ਫਰੀਦ ਅਜ ਨਾ ਸੁੱਤੀ ਕੰਤ ਸਿਓ ਅੰਗ ਮੁੜੇ ਮੁੜ ਜਾਏ ਜਾਏ ਪੁੱਛੋ ਦੋਹਾ ਗਣੇ ਤੂੰ ਕਿਉ ਰਹਿਣ ਰਿਹਾ ਗਿਆਨ ਰਾਉ ਜਬ ਸੇਜੇ ਆਵੇ ਤੋ ਨਾਨਕ ਭੋਗ ਕਰੇ ਹਜ਼ਾਰਾਂ ਪੰਕਤੀਆਂ ਪਰ ਕੀਸ ਦੇ ਅਰਥ ਕਰੋਗੇ ਠੀਕ ਹੈ ਆਤਮਾ ਪਰਮਾਤਮਾ ਦਾ ਮਿਲਨ ਲੇਕਿਨ ਉਦਾਹਰਣ ਪਰਮਾਤਮਾ ਠੀਕ ਹੈ ਪ੍ਰਮਾਤਮਾ ਦੇ ਰਸ ਲਈ ਪ੍ਰਮਾਣ ਛੋਟੇ ਹੋਣਗੇ ਪੂਰਨ ਨਹੀਂ ਹੋਣਗੇ ਕਿਉਂ ਉਹ ਪੂਰਨ ਹੈ ਸੰਸਾਰ ਦੀ ਕੋਈ ਗੱਲ ਕਰਨੀ ਹੈ ਤੇ ਪੂਰਨ ਪ੍ਰਮਾਣ ਮਿਲ ਸਕਦਾ ਹੈ ਪ੍ਰਤੱਖ ਪ੍ਰਮਾਣ ਵੀ ਮਿਲ ਸਕਦਾ ਹੈ ਪਰ ਉਦਾਹਰਣ ਤੇ ਦਿੱਤੇ ਨੇ ਸੰਸਾਰ ਦੇ ਹੋਰ ਐਸੀਆਂ ਪੰਕਤੀਆਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਜੀ ਬੇਸ਼ੁਮਾਰ ਕਹੀ ਇਸ ਸ਼ਬਦ ਦੇ ਚ ਰਵਦਾਸ ਵੀ ਖੁੱਲ ਕੇ ਬੋਲ ਰਿਹਾ ਖੁੱਲ ਕੇ ਬੋਲ ਰਿਹਾ ਸਮਾਤ ਹੁਣ ਮੇਰੇ ਕੋਲ ਸੀਮਤ ਹੈ ਤੇ ਮੈਂ ਇੱਕ ਦਲੀਲ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ ਜੇ ਕ੍ਰੋਧ ਤੇ ਬੋਲਿਆ ਜਾ ਸਕਦਾ ਹੈ ਕਿਤਨਾ ਦੁਸ਼ਟ ਬਣਾ ਦਿੰਦਾ ਹੈ ਮਨੁੱਖ ਨੂੰ ਕਿਤਨਾ ਮੂੜ ਬਣਾ ਦਿੰਦਾ ਹੈ ਜੇ ਲੋਭ ਤੇ ਬੋਲਿਆ ਜਾ ਸਕਦਾ ਹੈ ਕਿਤਨਾ ਬੇਈਮਾਨ ਬਣਾ ਦਿੰਦਾ ਹੈ ਠੱਗ ਚੋਰ ਡਕੈਤ ਬਣਾ ਦਿੰਦਾ ਹੈ ਜੇ ਹੰਕਾਰ ਤੇ ਬੋਲਿਆ ਜਾ ਸਕਦਾ ਹੈ ਕਿਤਨਾ ਕਾਤਲ ਕਸਾਈ ਬਣਾ ਦਿੰਦਾ ਹੈ ਮਨੁੱਖ ਨੂੰ ਜੇ ਮੋਹ ਤੇ ਬੋਲਿਆ ਜਾ ਸਕਦਾ ਕਿਤਨਾ ਸਵਾਰਥੀ ਬਣਾ ਦਿੰਦਾ ਹੈ ਮਨੁੱਖ ਨੂੰ। ਕੋਈ ਵਿਸ਼ਾ ਕਾਮ ਇਸ ਤੇ ਨਹੀਂ ਬੋਲਿਆ ਜਾ ਸਕਦਾ ਨਾ ਲਿਖਿਆ ਜਾ ਸਕਦਾ ਔਰ ਆਪ ਸੁਣ ਕੇ ਹੈਰਾਨ ਹੋਵੋਗੇ ਇਨਾ ਪੰਜਾਂ ਵਿੱਚੋਂ ਮੂਲ ਕਾਮ ਹੈ। ਬਾਕੀ ਸਭ ਤੱਲੇ। ਜਦ ਵੀ ਗਿਣਤੀ ਆਉਂਦੀ ਹੈ ਪਹਿਲੇ ਸਰਦਾਰ ਇਹ ਹੀ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਤੇ ਸਰਦਾਰ ਹੈ। ਇਹ ਤੇ ਸਾਰਿਆਂ ਦਾ ਸਿਰਮੌਰ ਹੈ। ਬਾਕੀ ਦੇ ਜਿਹੜੇ ਔਗਣ ਨੇ ਮਨੁੱਖ ਉਹਨਾਂ ਦੀ ਪੂਰਤੀ ਵੀ ਕਾਮ ਦੀ ਪੂਰਤੀ ਲਈ ਕਰਦੇ ਹਨ। ਧਨ ਵਧ ਗਿਆ ਸੀ ਨਵਾਬ ਕੋਲ ਲਜ਼ਾਮ ਹైదరాబాద్ ਦੇ ਤਾਂ ਉਸ ਦੀਆਂ 600 ਬੇਗਮਾਂ ਸਨ ਜੇ ਧਨ ਨਾ ਵੱਧਦਾ ਤੇ ਪ੍ਰਭਤਾ ਨਾ ਵੱਧੇ ਹੰਕਾਰ ਕਰਕੇ ਤੇ 600 ਬੇਗਮਾਂ ਕੋਈ ਮਹਾਰਾਜਾ 400 ਮਹਾਰਾਣੀਆ ਔਰ ਦੁਰਾਚਾਰੀ ਕਿਸ ਨੂੰ ਕਹਿੰਦੇ ਨੇ ਬਲਾਤਕਾਰੀ ਕਿਸ ਨੂੰ ਕਹਿੰਦੇ ਨੇ ਇਸ ਵਕਤ ਮਰਾਕਸ਼ ਦੇ ਨਵਾਬ ਦੀਆਂ 1000 ਬੇਗਮਾਂ ਨੇ ਇਸ ਵਕਤ ਦੁਰਾਚਾਰੀ ਕਿਸ ਨੂੰ ਕਹਿੰਦੇ ਨੇ ਬਲਾਤਕਾਰੀ ਕਿਸ ਨੂੰ ਕਹਿੰਦੇ ਨੇ ਔਰ ਕਿਸ ਨੂੰ ਬਲਾਤਕਾਰੀ ਆਖੋਗੇ ਧਨਵੀ ਇਸ ਵਾਸਤੇ ਵਧਾਇਆ ਪ੍ਰਭਤਾ ਵੀ ਮਰਾਕਸ਼ ਦੇ ਨਵਾਬ ਨੇ ਇਸ ਵਾਸਤੇ ਵਧਾਈ ਮੈਂ 1000 ਬੇਗਮਾਂ ਰੱਖ ਸਕਾਂ ਹੈਰਾਨਗੀ ਦੀ ਗੱਲ ਇਸ ਸ਼ਬਦ ਦੇ ਖੁਲਾਸਾ ਇਹ ਹੀ ਹੈ ਸੀਮਤ दायरे ਚ ਮੈਂ ਤੁਹਾਡੇ ਸਾਹਮਣੇ ਇਹ ਵਿਚਾਰਾਂ ਰੱਖਾਂਗਾ ਮਨੁੱਖ ਦੇ ਅੰਦਰ ਕਾਮਨਾ ਗਰਦਿਸ਼ ਕਰਦੀ ਹੈ ਕਾਮਨਾ ਦਾ ਚੱਕਰ ਹੀ ਜਨਮ ਮਰਨ ਦਾ ਚੱਕਰ ਬਣਦਾ ਕਾਮਨਾ ਦਾ ਚੱਕਰ ਹੀ ਸੰਸਾਰ ਦਾ ਚੱਕਰ ਬਣਦਾ ਜਿਵੇਂ ਖੰਡਾ ਸਾਡਾ ਧਾਰਮਿਕ ਚਿੰਨ੍ਹ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ પ્રથમે ખંડા સાજ કે જન સબ સંસાર ઉપાય પહેલે પ્રભુ ને શક્તિ બનાઈ ઓ જો સિદ્ધા ખંડા શક્તિ દા પ્રતીક હે શક્તિ તો સંસાર બને ફિર સંસાર દા જેડા રૂપ દિખાયા ગોલાકાર ખંડે ના ધરતી બ્રહમંડ એ ગોલાકાર બ્રહમંડ શક્તિ તો પેદા આયા ਫਿਰ ਦੋਵੇਂ ਪਾਸੇ ਕਿਰਪਾ ਨਾਲ ਸ਼ਕਤੀ ਨੇ ਸੰਭਾਲ ਲਿਆ ਹੋਇਆ ਇਸ ਨੂੰ ਨਿਰਗੁਣ ਰੂਪ ਦੇ ਵਿੱਚ ਤੇ ਸਰਗੁਣ ਰੂਪ ਦੇ ਵਿੱਚ ਐਂਡੋ ਖੰਡੇ ਦੀ ਇਹ ਵੀ ਆਖਿਆ ਸਰਗੁਣ ਤੇ ਨਿਰਗੁਣ ਰੂਪ ਦੇ ਚ ਉਸਨੇ ਬ੍ਰਹਿਮੰਡ ਨੂੰ ਸੰਭਾਲ ਲਿਆ ਹੋਇਆ ਸਾਰੀ ਉਤਪਤੀ ਖੰਡੇ ਤੋਂ ਹੀ ਸ਼ਕਤੀ ਤੋਂ ਹੀ ਤੇ ਜੋ ਉਤਪਤੀ ਹੋਈ ਉਹ ਸਾਰੇ ਦਾ ਸਾਰਾ ਸਭ ਕੁਝ ਗੋਲਾਕਾਰ ਹੈ ਤੋ ਗੋਲਾ ਬ੍ਰਹਿਮੰਡ ਦਾ ਰੂਪ ਪੇਸ਼ ਕੀਤਾ ਹੈ ਇਸ ਤਰ੍ਹਾਂ ਆਤਮਾ ਬੁੱਧ ਬੋਧੀਆਂ ਦਾ ਜਿਹੜਾ ਧਾਰਮਿਕ ਚਿੰਨ ਹੈ ਚੱਕਰ ਹੈ ਸੰਸਾਰ ਚੱਕਰ ਹੈ ਮਨ ਉਸ ਦੇ ਵਿੱਚ ਗਰਦਿਸ਼ ਕਰਦਾ ਰਹਿੰਦਾ ਘੁੰਮਦਾ ਹੀ ਰਹਿੰਦਾ ਘੁੰਮਦਾ ਹੀ ਰਹਿੰਦਾ ਆਮੜੇ ਜਾਵਣੇ ਇਸ ਦੇ ਮੁਕਦੇ ਹੀ ਨਹੀਂ ਗੋਲਾਕਾਰ ਕਾਮਨਾ ਮਨੁੱਖ ਨੂੰ ਕਮਾਈ ਫਿਰਦੀ ਹੈ ਹੁਣ ਧਿਆਨ ਨਾਲ ਸੁਣਨਾ ਧਨ ਦੇ ਕਾਮਨਾ ਧਨ ਮਿਲ ਗਿਆ ਹੈ ਕਾਮਨਾ ਰੁਕਦੀ ਨਹੀਂ ਵਿਸ਼ਰਾਮ ਨਹੀਂ ਕਰਦੀ ਪ੍ਰਭਤਾ ਦੀ ਕਾਮਨਾ ਕੁੰਮਦੇ ਆਇਆ ਉਹ ਵੀ ਮਿਲ ਗਈ ਕਾਮਨਾ ਇੱਥੇ ਵੀ ਵਿਸ਼ਰਾਮ ਨਹੀਂ ਕਰਦੀ ਚੱਲ ਪੈਂਦੀ ਹੈ ਫਿਰ ਪੁਰਸ਼ ਦੇ ਅੰਦਰ ਇਸਤਰੀ ਦੀ ਕਾਮਨਾ ਇਸਤਰੀ ਦੇ ਅੰਦਰ ਪੁਰਸ਼ ਦੀ ਕਾਮਨਾ ਇੱਥੇ ਕਾਮਨਾ ਥੋੜਾ ਜਿਹਾ ਵਿਸ਼ਰਾਮ ਕਰਦੀ ਹੈ ਇਸ ਵਾਸਤੇ ਭਾਰਤ ਦੇ ਤਮਾਮ ઋਸ਼ੀਆਂ ਨੇ ਇਸਤਰੀ ਨੂੰ ਕਾਮਣੀ ਕਹਿ ਦਿੱਤਾ ਪੁਰਸ਼ ਨੂੰ ਕਾਮਦੇਵ ਕਹਿ ਦਿੱਤਾ ਥੋੜਾ ਜਿਹਾ ਵਿਸ਼ਰਾਮ ਕਰਦੀ ਧਨ ਗੁਰੂ ਤੇਗ ਬਹਾਦਰ ਸਾਹਿਬ ਕਹੋ ਕਹਾ ਆਪਣੇ ਅਧਮਾਈ ਉਰਝਿਓ ਕਨਕ ਕਾਮਨੇ ਕੇ ਰਸ ਨੈ ਕੀ ਰਤ ਪ੍ਰਭ ਦਾ ਨੇ ਪ੍ਰਭੂ ਦੀ ਕੀਰਤੀ ਨਹੀਂ ਗਾਈ ਕਾਰਨ ਰੋਕ ਲਿਆ ਕਿਦਰੇ ਕਨਕ ਨੇ ਕਿਦਰੇ ਕਾਮ ਨਹੀਂ ਨੇ ਇਸਤਰੀ ਨੂੰ ਕਾਮਨਾ ਦੀ ਮਣੇ ਆਕ ਦਿੱਤਾ ਪੁਰਸ਼ ਇੱਥੇ ਵਿਸ਼ਰਾਮ ਕਰਦਾ ਹੈ ਉਹਦੀ ਕਾਮਨਾ ਕੁਝ ਦੇਰ ਲਈ ਇੱਥੇ ਰੁਕਦੀ ਹੈ ਨਾ ਪ੍ਰਭਤਾ ਤੇ ਰੁਕਦੀ ਹੈ ਨਾ ਧਨ ਤੇ ਰੁਕਦੀ ਹੈ ਹੋਰ ਅੱਗੇ ਹੋਰ ਅੱਗੇ ਹੋਰ ਅੱਗੇ ਥੋੜਾ ਜਿਹਾ ਇੱਥੇ ਰੁਕਦੀ ਇਸਤਰੀ ਦੀ ਵੀ ਇਹ ਕਾਮਨਾ ਨਾ ਧਨ ਤੇ ਰੁਕਦੀ ਐ ਨਾ ਪ੍ਰਪਤਾ ਤੇ ਰੁਕਦੀ ਐ ਰੁਕਦੀ ਐ ਥੋੜਾ ਜਿਹਾ ਪੁਰਸ਼ ਤੇ ਹੈ ਤੋ ਪੁਰਸ਼ ਉਸ ਲਈ ਕਾਮਦੇਵ ਬਣ ਜਾਂਦਾ ਐ ਇਸਤਰੀ ਪੁਰਸ਼ ਲਈ ਕਾਮਣੀ ਬਣ ਜਾਂਦੀ ਛਲਕ ਕਨਕ ਕਾਮਨੇ ਛਲੇ ਕਨਕ ਕਾਮਨੇ ਸੰਸਕ੍ਰਿਤੀ ਸ਼ਲੋਕ ਗੁਰੂ ਅਰਜਨ ਦੇਵ ਜੀ